ਅੱਜ ਸਵੇਰੇ ਅ, ਤੜਕੇ ਦੀ ਗੱਲ ਹੈ, ਜਦੋਂ ਇੱਕ ਟਿੱਪਰ ਆਉਂਦਾ ਹੈ ਰੋਪੜ ਦੇ ਵੱਲੋਂ, ਰੇਤੇ ਦਾ ਭਰਿਆ ਹੁੰਦਾ ਹੈ, ਤੇ ਉਹ ਜਦੋਂ ਮੂਸੇਵਾਲ ਦੀ ਪੁ- ਪੁਲੀ ਜਿਹੜੀ ਹੈ ਉਹ ਪਾਰ ਕਰਦਾ ਹੈ, ਲਿੰਕ ਰੋਡ ਹੈ ਰਾਜਪੁਰੇ ਤੋਂ ਅ, ਬੱਦੀ ਰੋਡ ਨੂੰ ਜਾ ਕੇ ਮਿਲਦਾ ਹੈ, ਤੇ ਅਚਾਨਕ ਉਹ ਉਹਦੇ ਟਾਇਰ ਜਿਹੜੇ ਆ ਦਬ ਜਾਂਦੇ, ਕਿਉਂਕਿ ਭਾਰੀ ਬਹੁਤ ਜ- ਵਜਨ ਜ਼ਿਆਦਾ ਹੋਣ ਕਰਕੇ ਅ, ਦਬਣ ਦੇ ਕਾਰਨ ਉਹ ਰੇਤੇ ਉੱਥੇ ਹੀ ਸੁੱਟ ਕੇ ਚਲਾ ਜਾਂਦਾ ਹੈ, ਤੇ ਉਹਦੇ ਕਾਰਨ ਅ, ਬਹੁਤ ਹੀ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਸੀ। ਤੂਫਾਨ ਜਿਹੜਾ ਹੈਗਾ ਬੜਾ ਜ਼ਬਰਦਸਤ ਅ, ਤਰੀਕੇ ਨਾਲ ਚੱਲ ਰਿਹਾ ਸੀ। ਵਰਖਾ ਦਾ ਮੌਸਮ ਜਿਹੜਾ ਹੈਗਾ ਉਹ ਮਿਜਾਜ ਬਦਲੇ ਹੋਏ ਸਨ ਮੌਸਮ ਦੇ। ਤੇ ਤੁਸੀਂ ਵੇਖ ਸਕਦੇ ਹੋ ਇਹ ਨਾਲਾ ਜਿਹੜਾ ਹੈਗਾ ਉਹ ਅ, ਸਫਾਈ ਕਰਨ ਵਾਸਤੇ ਜੇਸੀਬੀ ਜਿਹੜੀ ਹੈਗੀ ਹੈ ਉਹ ਜਸਵੰਤ ਅ, ਸਿੰਘ ਦੇ ਪਰਿਵਾਰ ਵੱਲੋਂ ਜਿਹੜੀ ਹੈ ਇੱਕ ਸੇਵਾ ਦੇ ਵਜੋਂ ਭੇਜੀ ਗਈ ਹੈ, ਕਿਉਂਕਿ ਜੇ ਇਹ ਜੇਸੀਬੀ ਨਾ ਆਉਂਦੀ, ਰਾਤ ਨੂੰ ਕਿਤੇ ਵਰਖਾ ਪੈਂਦੀ, ਤਾਂ ਤੁਸੀਂ ਵੇਖ ਸਕਦੇ ਹੋ ਜੇਸੀਬੀ ਜਿਹੜੀ ਹੈਗੀ ਉਹ ਅ, ਬਿਲਕੁਲ ਆਪਣਾ ਕੰਮ ਕਰ ਰਹੀ ਹੈ। ਟਰੋਲੀਆਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਨੇ। ਇਹ ਰਾਜਪੁਰੇ ਤੋਂ ਜਦੋਂ ਮੂਸੇਵਾਲਾ ਅ, ਪਿੰਡ ਦੇ ਵਿੱਚ ਇਹ ਦੁਕਾਨਾਂ ਪੈਂਦੀਆਂ ਨੇ, ਤੇ ਦੁਕਾਨਾਂ ਦੇ ਵਿੱਚ ਜ਼ਬਰਦਸਤ ਪਾਣੀ ਜਿਹੜਾ ਹੈ ਉਹ ਭਰ ਸਕਦਾ ਸੀ, ਤੇ ਪ੍ਰਸ਼ਾਸਨ ਜਿਹੜਾ ਹੈਗਾ ਏ ਉਹ ਇਸ ਗੱਲ ਵੱਲ ਅ, ਧਿਆਨ ਨਹੀਂ ਦੇ ਰਿਹਾ। ਪਰ ਇਹ ਚੀਜ਼ਾਂ ਜਦੋਂ ਅ, ਬਰਸਾਤ ਜਾਂਦੀ ਹੈ ਉਸ ਵੇਲੇ ਇਹਨਾਂ ਦੇ ਕੰਨ ਤ- ਕੰਨਾਂ ਵਿੱਚ ਜੂੰ ਸਰਕਦੀ ਹੈ, ਕਿਉਂਕਿ ਅ, ਉਸ ਤੋਂ ਪਹਿਲਾਂ ਪਹਿਲਾਂ ਬਿਲਕੁਲ ਵੀ ਪ੍ਰਸ਼ਾਸਨ ਦਾ ਧਿਆਨ ਜਿਹੜਾ ਇਹਨਾਂ ਗੱਲਾਂ ਵੱਲ ਨਹੀਂ ਹੁੰਦਾ। ਅਗਰ ਇਹ ਨਾਲਿਆਂ ਦੀ ਸਫਾਈ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅ, ਦੁਕਾਨਾਂ ਦੇ ਵਿੱਚ ਤੇ ਘਰਾਂ ਵਿੱਚ ਪਾਣੀ ਵੜਨਾ ਜਾਇਜ਼ ਹੈਗਾ। ਤੇ ਸੈਣੀ ਟੈਂਟ ਹਾਊਸ ਦੇ ਪਿਛਲੀ ਵਾਰੀ ਵੀ ਪਾਣੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਆਇਆ, ਬਲੋਕੇਜ ਹੋਈ ਸੀ। ਬਲੋਕੇਜ ਹੋਣ ਦੇ ਨਾਲ ਉਹਨਾਂ ਦੇ ਆਪਣੇ ਬੱਤੀ ਟੇਬਲ ਜਿਹੜੇ ਹੈਗੇ ਆ, ਟੈਂਟ ਵਾਲੇ ਟੇਬਲ ਹੁੰਦੇ ਆ, ਉਹ ਬੱਤੀ ਦੇ ਬੱਤੀ ਟੇਬਲ ਜਿਹੜੇ ਆ ਹੜ੍ਹ ਗਏ ਸੀ, ਜਿਨ੍ਹਾਂ ਵਿੱਚੋਂ ਸਤਾਰਾਂ ਟੇਬਲ ਉਹਨਾਂ ਨੂੰ ਮਿਲੇ ਨੇ। ਤੇ ਤੁਸੀਂ ਵੇਖ ਸਕਦੇ ਹੋ ਇਹ ਦੁਕਾਨਾਂ ਜਿਹੜੀਆਂ ਹੈ, ਅ, ਉਹ ਦੁਕਾਨਾਂ ਦੇ ਵਿੱਚ ਸਾਰਾ ਅ, ਪਾਣੀ ਭਰਨਾ ਸੀ ਜੇ ਇਹ ਜੇਸੀਬੀ ਨਾ ਆਉਂਦੀ। ਤੇ ਅ, ਧੰਨਵਾਦ ਹੈ ਉਹਨਾਂ ਜੇਸੀਬੀ ਵਾਲਿਆਂ ਦਾ, ਧੰਨਵਾਦ ਹੈ ਉਹਨਾਂ ਅ, ਪਰਿਵਾਰਾਂ ਦਾ ਜਿਨ੍ਹਾਂ ਨੇ ਇੱਕ ਅ, ਇੱਕ ਕਹਿਣ ਦੇ ਉੱਤੇ ਜੇਸੀਬੀ ਭੇਜ ਕੇ ਇਸ ਬਲੋਕੇਜ ਨੂੰ ਅ, ਚਾਲੂ ਕਰਵਾਇਆ, ਕਿਉਂਕਿ ਸ਼ਾਮ ਵੇਲੇ ਅ, ਸਾਰਿਆਂ ਨੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਕੇ ਚਲੇ ਜਾਣਾ ਸੀ, ਤੇ ਅਚਾਨਕ ਮੀਂਹ ਜ਼ਿਆਦਾ ਆਉਂਦਾ, ਵਰਖਾ ਜ਼ਿਆਦਾ ਆਉਂਦੀ ਤਾਂ ਦੁਕਾਨਾਂ ਵਿੱਚ ਪਾਣੀ ਵੜ ਸਕਦਾ ਸੀ। ਤੁਸੀਂ ਦੇਖ ਰਹੇ ਹੋ PB ਬਾਰਾਂ UPDATE, ਮੈਂ ਤੁਹਾਡਾ ਆਪਣਾ GURMAIL DUGRI ਰੋਪੜ ਤੋਂ।